ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਾਧ ਸੰਗਤ ਜੀ, ਇੱਕ ਕੁਲੀਨ ਅਮੀਰ ਜੱਟ ਪਰਿਵਾਰ ਦੇ ਜ਼ਿਮੀਂਦਾਰ ਦੇ ਕੋਈ ਔਲਾਦ ਨਹੀਂ ਸੀ। ਉਸ ਦਾ ਨਾਮ ਊਧਮ ਸਿੰਘ ਸੀ, ਪਰ ਉਸ ਦੀ ਨਿਮਰਤਾ ਦੇ ਕਾਰਨ ਭਾਈ ਆਦਮ ਨਾਮ ਵੱਲੋਂ ਉਸ ਦੀ ਪ੍ਰਸਿੱਧੀ ਸੀ। ਔਲਾਦ ਦੀ ਇੱਛਾ ਦੇ ਕਾਰਨ ਉਹ ਕਈ ਸੰਤਾਂ ਤੇ ਕਈ ਫਕੀਰਾਂ ਦੇ ਚੱਕਰ ਕੱਟਦਾ ਰਿਹਾ, ਪਰ ਉਸ ਦੀ ਇੱਛਾ ਪੂਰਨ ਨਹੀਂ ਹੋਈ। ਹੌਲੀ-ਹੌਲੀ ਉਸ ਦੀ ਉਮਰ ਵੀ ਵੱਧਦੀ ਚਲੀ ਗਈ ਤੇ ਇਸ ਲਈ ਉਸਨੇ ਆਪਣੀ ਕਿਸਮਤ ਉੱਤੇ ਸੰਤੋਖ ਕਰ ਲਿਆ। ਇੱਕ ਦਿਨ ਉਸ ਦੀ ਭੇਟ ਇੱਕ ਸਿੱਖ ਵੱਲੋਂ ਹੋਈ। ਉਸਨੇ ਉਸ ਨੂੰ ਵਿਸ਼ਵਾਸ ਦਿਲਵਾਇਆ ਕਿ ਤੁਹਾਡੀ ਇੱਛਾ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਘਰ ਵੱਲੋਂ ਜ਼ਰੂਰ ਪੂਰਨ ਹੋਵੇਗੀ। ਇਹਨਾਂ ਦਿਨਾਂ ਵਿੱਚ ਉਹਨਾਂ ਦੇ ਚੌਥੇ ਵਾਰਸ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਗੁਰਗੱਦੀ ਉੱਤੇ ਬਿਰਾਜਮਾਨ ਹਨ। ਅੰਤ ਆਪ ਜੀ ਉਹਨਾਂ ਦੀ ਸ਼ਰਨ ਵਿੱਚ ਗੁਰੂ ਚੱਕ ਚਲੇ ਜਾਓ। ਭਾਈ ਆਦਮ ਜੀ ਹੁਣ ਬੁਢੇਪੇ ਦੇ ਨਜ਼ਦੀਕ ਪੁੱਜਣ ਵਾਲੇ ਸਨ ਤੇ ਉਹਨਾਂ ਨੇ ਔਲਾਦ ਦੀ ਇੱਛਾ ਤਿਆਗ ਦਿੱਤੀ ਸੀ, ਪਰ ਉਹਨਾਂ ਦੀ ਪਤਨੀ ਦੇ ਦਿਲ ਵਿੱਚ ਇਹ ਉਮੰਗ ਜਾਗਰਤ ਹੁੰਦੀ ਰਹਿੰਦੀ ਸੀ। ਉਸ ਦੇ ਜ਼ੋਰ ਦੇਣ ਉੱਤੇ ਭਾਈ ਆਦਮ ਜੀ ਕੇਵਲ ਆਤਮਿਕ ਫਲ ਦੀ ਪ੍ਰਾਪਤੀ ਦੇ ਦ੍ਰਿਸ਼ਟੀਕੋਣ ਵੱਲੋਂ ਗੁਰੂ ਚਰਨਾਂ ਵਿੱਚ ਮੌਜੂਦ ਹੋ ਗਏ ਤੇ ਆਮ ਲੋਕਾਂ ਦੀ ਤਰ੍ਹਾਂ ਸੇਵਾ ਵਿੱਚ ਜੁਟ ਗਏ। ਗੁਰੂ ਘਰ ਦਾ ਮਾਹੌਲ ਉਹਨਾਂ ਨੂੰ ਬਹੁਤ ਭਾਇਆ ਤੇ ਇੱਥੇ ਸਾਰੇ ਲੋਕ ਨਿਸ਼ਕਾਮ ਹੋ ਕੇ ਸੇਵਾ ਕਰਦੇ ਦਿਖਾਈ ਦਿੰਦੇ ਸਨ। ਸਾਰੀ ਸੰਗਤ ਦੇ ਦਿਲ ਵਿੱਚ ਕੇਵਲ ਆਤਮਿਕ ਉੱਨਤੀ ਦੀ ਮਾਤਰ ਚਾਹ ਹੁੰਦੀ ਸੀ। ਬਸ ਇਹ ਖਿੱਚ ਭਾਈ ਆਦਮ ਜੀ ਨੂੰ ਇੱਥੇ ਨਿਵਾਸ ਕਰਨ ਲਈ ਪ੍ਰੇਰਿਤ ਕਰਨ ਲੱਗੀ। ਉਹਨਾਂ ਨੇ ਗੁਰੂ ਦੇ ਚੱਕ ਵਿੱਚ ਹੀ ਆਪਣਾ ਵੱਖ ਵੱਲੋਂ ਘਰ ਬਣਾ ਲਿਆ।